ਟਰੱਕ ਦੇ ਨੀਚੇ ਵਾਲੀ ਗੈਸ ਪਾਈਪ ਹੈ ਉਹ ਲੀਕ ਹੁੰਦੀ ਹੈ, ਵੱਡਾ ਬਲਾਸਟ ਇੱਥੇ। ਆਲੇ ਦੁਆਲੇ ਦੀਆਂ ਜਿਹੜੀਆਂ ਕਿ ਦੁਕਾਨਾਂ ਨੇ ਉਹਨਾਂ ਨੂੰ ਬੁਰੀ ਤਰ੍ਹਾਂ ਦੇ ਨਾਲ ਅੱਗ ਲੱਗ ਜਾਂਦੀ ਹੈ।
ਇਹ ਇਹਦੇ ਚ ਵੱਜਾ ਨਾ ਭਾਜੀ, ਤਾਂ ਹੋਈ ਹੈ।
ਤੁਸੀਂ ਵੀ ਬਹੁਤ ਜਾਣਿਆਂ ਨੂੰ ਬਚਾਇਆ ਹੋਵੇਗਾ ਕਿ ਤੁਸੀਂ ਵੀ ਝੁਲਸੇ ਪਏ ਹੋ, ਤੁਹਾਡੇ ਵੀ ਪੈਰ ਦੇ।
ਭਾਈ ਮੇਰਾ ਪੈਰ ਲੂਹ ਹੋਇਆ ਪਿਆ, ਮੇਰਾ ਆਪ ਮੇਰਾ ਪੈਰ ਲੂਹ ਹੋਇਆ ਪਿਆ, ਬਹੁਤ ਮੈਨੂੰ ਤਕਲੀਫ ਹੁੰਦੀ ਆ। ਪਰ ਆਪਾਂ ਨੂੰ ਭਾਈ ਚੱਲ ਕੋਈ ਨਹੀਂ ਇੱਦਾਂ ਦੀ ਹੈਗੀ, ਜਿੰਨੇ ਵੀ ਆਪਾਂ ਬਾਹਰ ਕੱਢੇ ਆ ਸਹੀ ਸਲਾਮਤ ਹੋਣ।
ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਾਂ ਨਿਕੇਸ਼ ਸ਼ਰਮਾ। ਸੋ ਤਕਰੀਬਨ ਕੱਲ ਰਾਤੀ ਸਾਢੇ ਦਸ ਵਜੇ ਦੇ ਕਰੀਬ ਜਿਹੜਾ ਕਿ ਹੁਸ਼ਿਆਰਪੁਰ ਜਲੰਧਰ ਮਾਰਗ ਤੇ ਪਿੰਡ ਮੰਡਿਆਲਾ ਨਜ਼ਦੀਕ ਇੱਕ ਵੱਡੀ ਘਟਨਾ ਹੁੰਦੀ ਹੈ, ਜਿੱਥੋਂ ਕਿ ਇੱਕ ਗੈਸ ਕੈਂਟਰ ਹੈ ਜੋ ਕਿ ਉਹ ਰੋਡ ਤੋਂ ਪਿੰਡ ਵੱਲ ਨੂੰ ਮੁੜਨ ਦੀ ਕੋਸ਼ਿਸ਼ ਕਰਦਾ ਹੈ ਤਾਂ ਉਸ ਦੇ ਵਿੱਚ ਇੱਕ ਮਹਿੰਦਰਾ ਪਿਕਅਪ ਗੱਡੀ ਆ ਕੇ ਵੱਜਦੀ ਹੈ, ਜੋ ਕਿ ਐਕਸੀਡੈਂਟ ਹੁੰਦਾ ਹੈ। ਉਸ ਤੋਂ ਬਾਅਦ ਜਿਹੜੀ ਕਿ ਟਰੱਕ ਦੇ ਨੀਚੇ ਵਾਲੀ ਗੈਸ ਪਾਈਪ ਹੈ ਉਹ ਲੀਕ ਹੁੰਦੀ ਹੈ, ਵੱਡਾ ਬਲਾਸਟ ਇੱਥੇ ਹੁੰਦਾ ਹੈ ਜੀ, ਵੱਡਾ ਬਲਾਸਟ ਇੱਥੇ ਹੁੰਦਾ ਹੈ, ਜਿਸ ਦੇ ਨਾਲ ਆਲੇ ਦੁਆਲੇ ਦੀਆਂ ਜਿਹੜੀਆਂ ਕਿ ਦੁਕਾਨਾਂ ਨੇ ਉਹਨਾਂ ਨੂੰ ਬੁਰੀ ਤਰ੍ਹਾਂ ਦੇ ਨਾਲ ਅੱਗ ਲੱਗ ਜਾਂਦੀ ਹੈ। ਕਈ ਲੋਕ ਨੇ ਜਿਹੜੇ ਕਿ ਉਹ ਜ਼ਖਮੀ ਦੱਸੇ ਜਾ ਰਹੇ ਨੇ। ਤਾਂ ਉਸ ਤੋਂ ਬਾਅਦ ਪਹਿਲਾਂ ਤਾਂ ਤੁਹਾਨੂੰ ਤਸਵੀਰਾਂ ਨੇ ਜਿਹੜੀਆਂ ਕਿ ਮੈਂ ਉਹ ਸਾਂਝੀਆਂ ਕਰਨਾ ਚਾਹਾਂਗਾ। ਹੁਸ਼ਿਆਰਪੁਰ ਨਸਰਾਲਾ ਮਾਰਗ ਦੇ, ਹੁਸ਼ਿਆਰਪੁਰ ਜਲੰਧਰ ਮਾਰਗ ਦੇ ਨਸਰਾਲਾ ਨਜ਼ਦੀਕ ਪਿੰਡ ਮੰਡਿਆਲਾ ਨਜ਼ਦੀਕ ਇਹ ਘਟਨਾ ਵਾਪਰਦੀ ਹੈ, ਜਿੱਥੇ ਕਿ ਇੱਕ ਗੈਸ ਨਾਲ ਭਰਿਆ ਕੈਂਟਰ ਹੈ ਜੋ ਕਿ ਮਹਿੰਦਰਾ ਪਿਕਅਪ ਦੇ ਵਿੱਚ ਵੱਜਦਾ ਹੈ, ਜਿਸ ਦੇ ਨਾਲ ਉਸ ਦੀ ਗੈਸ ਲੀਕ ਹੁੰਦੀ ਹੈ ਤਾਂ ਵੱਡਾ ਬਲਾਸਟ ਹੁੰਦਾ ਹੈ। ਆਲੇ ਦੁਆਲੇ ਦੀਆਂ ਜਿਹੜੀਆਂ ਦੁਕਾਨਾਂ ਨੇ ਉਸ ਪਾਸਿਓਂ ਵੀ ਮੈਂ ਕਹਿਣਾ ਚਾਹਾਂਗਾ ਕਿ ਤਸਵੀਰਾਂ ਨੇ ਜਿਹੜੀਆਂ ਕਿ ਦਿਖਾ ਦਿੱਤੀਆਂ ਜਾਣ। ਇਹ ਗੱਡੀ ਹੈ ਜਿਹੜੀ ਕਿ ਕੈਂਟਰ ਦੇ ਵਿੱਚ ਵੱਜਦੀ ਹੈ ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਗੱਡੀ ਵੀ ਜਿਹੜੀ ਕਿ ਪੂਰੀ ਤਰ੍ਹਾਂ ਨਾਲ ਲੂਹ ਹੋ ਚੁੱਕੀ ਹੈ। ਤੇਈ ਦੇ ਕਰੀਬ, ਤੇਈ ਤੋਂ ਲੈ ਕੇ ਪੱਚੀ ਦੇ ਕਰੀਬ ਜਿਹੜੇ ਕਿ ਐਕੂਰੇਟ ਇਹ ਆંકੜਾ ਜਿਹੜਾ ਕਿ ਸਾਹਮਣੇ ਆਇਆ ਹੈ ਹੱਲੇ ਤੱਕ, ਜੋ ਕਿ ਦੱਸਿਆ ਜਾ ਰਿਹਾ ਹੈ ਕਿ ਇੰਨੇ ਕੁ ਵਿਅਕਤੀ, ਲਗਭਗ ਅਸੀਂ ਤੀਹ ਦੇ ਕਰੀਬ ਕਹਿ ਸਕਦੇ ਹਾਂ ਵਿਅਕਤੀ ਜਿਹੜੇ ਕਿ ਇਸ ਹਾਦਸੇ ਦੇ ਵਿੱਚ ਜ਼ਖਮੀ ਹੋਏ ਨੇ। ਤਾਂ ਤਸਵੀਰਾਂ ਤੁਸੀਂ ਫੇਰ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਜਿਹੜੀਆਂ ਕਿ ਤਸਵੀਰਾਂ ਨੇ। ਹੁਣ ਜਿਹੜੇ ਲੋਕ ਸੀਗੇ ਉਹਨਾਂ ਨਾਲ ਵੀ ਜ਼ਰੂਰ ਗੱਲਬਾਤ ਕਰਾਂਗੇ। ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਸਰਬਜੀਤ ਕੁਮਾਰ ਭਾਜੀ।
ਭਾਜੀ ਤੁਸੀਂ ਪਿੰਡ ਦੇ ਹੀ ਵਸਨੀਕ ਹੋ ਜੀ?
ਭਾਜੀ ਪਿੰਡ ਦੇ ਹੀ, ਮੇਰੇ ਨਾਲ ਹੀ ਮੇਰਾ ਪਿੰਡ ਆ। ਜਦੋਂ ਬਲਾਸਟ ਹੋਇਆ ਸਾਡੇ ਪਿੰਡ ਬਹੁਤ ਖੜਾਕਾ ਹੋਇਆ, ਇਸ ਕਰਕੇ ਅਸੀਂ ਕੋਲ ਆ ਗਏ ਸੀ ਇੱਥੇ। ਜਦੋਂ ਅਸੀਂ ਆਏ, ਬੰਦੇ ਭਾਈ ਨੰਗੇ ਤੜਫਦੇ, ਜਿਹਨਾਂ ਫੜੀਏ ਮਾਸ ਹੱਥਾਂ ਨੂੰ ਉੱਦਾਂ ਲੱਥੀ ਜਾਵੇ, ਛੋਟੇ ਛੋਟੇ ਬੱਚੇ ਏਡੇ ਏਡੇ, ਉਹਨਾਂ ਨੇ ਮਾਸ ਲੱਥੀ ਜਾਵੇ। ਕਈ ਬੰਦੇ ਅਸੀਂ ਕੱਢੇ ਇੱਥੋਂ, ਬਹੁਤ ਜਣੇ ਸੀਗੇ ਜਿਹੜੇ ਬਹੁਤ ਤੜਫਦੇ ਬੁਰੇ ਹਾਲ ਵਿੱਚ ਸੀਗੇ, ਸਾਨੂੰ ਦੇਖ ਨਹੀਂ ਹੁੰਦੀ ਭਾਜੀ, ਪਰ ਉਸ ਵੇਲੇ ਰੋਣਾ ਨਿਕਲ ਗਿਆ।
ਹੂੰ ਕਿੰਨੇ ਕੁ ਵਿਅਕਤੀ ਤਕਰੀਬਨ ਕਹਿ ਸਕਦੇ ਹਾਂ ਅਸੀਂ ਜਾਂ ਕਿੰਨੇ ਕੁ ਏਰੀਏ ਨੂੰ ਨੁਕਸਾਨ ਹੋਇਆ?
ਅਸੀਂ ਭਾਜੀ ਬਾਈ ਏਰੀਏ ਨੂੰ ਬਹੁਤ ਜ਼ਿਆਦਾ ਨੁਕਸਾਨ ਹੋਇਆ। ਪੰਦਰਾਂ ਸੋਲਾਂ ਜਣੇ ਸੀ ਆਪਣੇ ਆਪਣੇ ਹੱਥੀਂ ਕੱਢੇ ਆ, ਪੰਦਰਾਂ ਸੋਲਾਂ ਜਣੇ ਜਿਨ੍ਹਾਂ ਦਾ ਬਹੁਤ ਜ਼ਿਆਦਾ ਮੰਦਾ ਹਾਲ ਸੀ। ਕੱਪੜੇ ਲੂਹ ਹੋਏ ਆ, ਮੋਬਾਇਲ ਵੀ ਲੂਹ ਹੋਏ, ਸਭ ਕੁਝ ਉਹਨਾਂ ਦਾ ਲੂਹ ਹੋਇਆ ਆ। ਸਰੀਰ ਦਾ ਤੋਂ ਜਿੱਥੋਂ ਫੜੀ ਉੱਥੋਂ ਭਾਜੀ ਮਾਸ ਦਿੱਤੀ ਜਾਂਦਾ ਸੀ ਬੰਦਿਆਂ ਨੂੰ ਉਹਨਾਂ ਦਾ। ਜਿੰਨੇ ਬੰਦੇ ਸੀ, ਜਿੰਨੇ ਆ, ਕੋਈ ਛੋਟਾ ਬੱਚਾ ਸੀਗਾ, ਕੋਈ ਵੀ ਸੀਗਾ, ਸਾਰਿਆਂ ਦਾ ਮਾਸ ਸੀ ਭਾਈ ਲੂਹ ਹੋਇਆ ਸੀ। ਕੋਈ ਕਿਤੇ ਉਹ ਪਾਟਾ, ਕੋਈ ਕਿਤੇ ਉਹ ਪਾਟਾ, ਬਹੁਤ ਬੁਰਾ ਹਾਲ ਸੀਗਾ। ਜਦੋਂ ਰਾਤੀ ਅਸੀਂ, ਅਸੀਂ ਇੱਥੋਂ ਇੱਕ ਵਜੇ ਗਏ ਆ ਸਾਰੇ ਬੰਦੇ ਕੱਢ ਕੇ।
ਬਹੁਤ ਬੁਰਾ ਹਾਲ ਸੀਗਾ ਭਾਜੀ।
ਪ੍ਰਸ਼ਾਸਨ ਦੇ ਵੱਲੋਂ ਵੀ ਪੂਰਾ ਸਹਿਯੋਗ ਦੇਖਣ ਨੂੰ ਮਿਲਿਆ ਹੈ ਤੇ ਕਿੰਨ
ਭਾਜੀ ਐਂਬੂਲੈਂਸ ਆਈਆਂ ਸੀ, ਐਂਬੂਲੈਂਸ ਪਰ ਇੱਧਰੇ ਖੜੀਆਂ ਸੀ, ਉੱਧਰ ਨਹੀਂ ਗਈਆਂ। ਐਂਬੂਲੈਂਸ ਇੱਧਰ ਹੋਰਨ ਮਾਰੇ ਗਈਆਂ, ਫੇਰ ਵੀ ਫੇਰ ਗਈਆਂ ਐਂਬੂਲੈਂਸ ਉੱਧਰਲੀ ਸਾਈਡ, ਫੇਰ ਜਾ ਕੇ ਚੱਕੇ ਆ ਉਹਨੇ। ਨਹੀਂ ਤਾਂ ਹੋਰ ਕੋਈ ਨਹੀਂ ਪ੍ਰਸ਼ਾਸਨ ਵੱਲੋਂ ਕੋਈ ਵੀ ਆਇਆ ਇੱਥੇ ਹੈਗਾ।
ਤੁਸੀਂ ਵੀ ਬਹੁਤ ਜਾਣਿਆਂ ਨੂੰ ਬਚਾਇਆ ਹੋਵੇਗਾ ਕਿ ਤੁਸੀਂ ਵੀ ਝੁਲਸੇ ਪਏ ਹੋ, ਤੁਹਾਡੇ ਵੀ ਪੈਰ ਦੇ ਉੱਤੇ।
ਭਾਜੀ ਮੇਰਾ ਪੈਰ ਲੂਹ ਹੋਇਆ ਪਿਆ, ਮੇਰਾ ਆਪ ਮੇਰਾ ਪੈਰ ਲੂਹ ਹੋਇਆ ਪਿਆ, ਬਹੁਤ ਮੈਨੂੰ ਤਕਲੀਫ ਹੁੰਦੀ ਆ। ਪਰ ਆਪਾਂ ਨੂੰ ਭਾਜੀ ਚੱਲ ਕੋਈ ਨਹੀਂ ਇੱਦਾਂ ਦੀ ਹੈਗੀ, ਜਿੰਨੇ ਵੀ ਆਪਾਂ ਬਾਹਰ ਕੱਢੇ ਆ ਸਹੀ ਸਲਾਮਤ ਹੋਣ ਉਹ, ਸਾਡੇ ਵੱਲੋਂ ਤਾਂ ਇਹੀ ਆ ਬਸ ਭਾਜੀ। ਹਾਂਜੀ।
ਸੋ ਇਹ ਤੁਹਾਨੂੰ ਉਧਰਲੀਆਂ ਵੀ ਮੈਂ ਕਹਾਂਗਾ ਕਿ ਤਸਵੀਰਾਂ ਇੱਕ ਵਾਰੀ ਦਿਖਾ ਦਿੱਤੀਆਂ ਜਾਣ, ਕਿਸ ਤਰ੍ਹਾਂ ਦੇ ਨਾਲ ਜਿਹੜੇ ਕਿ ਸ਼ਟਰ ਨੇ ਉਹ ਦੁਕਾਨਾਂ ਦੇ ਉਹ ਬੁਰੀ ਤਰ੍ਹਾਂ ਦੇ ਨਾਲ ਬਾਹਰ ਨੂੰ ਹੀ ਆਏ ਹੋਏ ਨੇ। ਤਾਂ ਆਹ ਵੀ ਤਸਵੀਰ ਜਿਹੜੀ ਕਿ ਭਿਆਨਕ ਤਸਵੀਰ ਹੈ। ਤਾਂ ਉੱਥੇ ਹੀ ਜਿਵੇਂ ਹੀ ਪ੍ਰਸ਼ਾਸਨ ਨੂੰ ਰਾਤੀ ਇਸ ਦੀ ਸੂਚਨਾ ਮਿਲਦੀ ਹੈ ਤਾਂ ਐਂਬੂਲੈਂਸ ਦੀ ਐਂਬੂਲੈਂਸ ਦੀਆਂ ਤੋਂ ਲੈ ਕੇ ਫਾਇਰ ਬ੍ਰਿਗੇਡ ਦੀਆਂ ਸਾਰੀਆਂ ਗੱਡੀਆਂ ਨੇ ਜਿਹੜੀਆਂ ਕਿ ਇੱਥੇ ਪਹੁੰਚਦੀਆਂ ਨੇ। ਤਾਂ ਫਾਇਰ ਬ੍ਰਿਗੇਡ ਦੀ ਖਾਸ ਕਰ ਮੇਨ ਗੱਲ ਕਰੀਏ ਤਾਂ ਉਹਨਾਂ ਵੱਲੋਂ ਬਹੁਤ ਹੀ ਕੜੀ ਮੁਸ਼ੱਕਤ ਇੱਥੇ ਕੀਤੀ ਗਈ, ਕਿਉਂਕਿ ਆਲੇ ਦੁਆਲੇ ਏਰੀਏ ਦੇ ਵਿੱਚ ਵੀ ਪੂਰੀ ਤਰ੍ਹਾਂ ਦੇ ਨਾਲ ਅੱਗ ਲੱਗ ਗਈ ਸੀ, ਦੁਕਾਨਾਂ ਦੇ ਵਿੱਚ ਜਿਹੜਾ ਰਸਤਾ ਪਿੰਡਾਂ ਨੂੰ ਜਾਂਦਾ ਸੀ। ਸੋ ਹੁਣ ਇੱਥੋਂ ਇੱਥੋਂ ਦੇ ਲੋਕਾਂ ਦੇ ਵੱਲੋਂ ਵੀ ਜਿਹੜਾ ਕਿ ਦੱਸਿਆ ਜਾ ਰਿਹਾ ਹੈ ਕਿ ਕੈਂਟਰ ਨੂੰ ਲਿਜਾਣ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਪਿੰਡ ਵਾਲੇ ਜਦੋਂ ਇਕੱਤਰ ਹੋ ਜਾਂਦੇ ਨੇ ਤਾਂ ਜਿਹੜਾ ਕਿ ਇਹ ਕੈਂਟਰ ਹੈ ਫਿਲਹਾਲ ਹੱਲੇ ਇੱਥੇ ਹੀ ਹੈ। ਤਾਂ ਜਿਹੜੇ ਕਿ ਸਥਾਨਕ ਲੋਕ ਸੀ ਜਾਂ ਪਿੰਡ ਵਾਲੇ ਸੀ ਉਹ ਵੀ ਜਿਹੜੇ ਕਿ ਪਿੰਡ ਤੋਂ ਸਾਈਡ ਦੇ ਉੱਤੇ ਕਰ ਦਿੱਤੇ ਗਏ ਸੀ, ਕਿਉਂਕਿ ਇਹ ਗੈਸ ਜਿਹੜੀ ਕਿ ਲਗਾਤਾਰ ਲੀਕ ਹੋ ਰਹੀ ਸੀ ਤੇ ਇਸ ਦਾ ਪ੍ਰਭਾਵ ਹੈ ਜਿਹੜਾ ਕਿ ਆਲੇ ਦੁਆਲੇ ਪੂਰੇ ਪਿੰਡਾਂ ਦੇ ਵਿੱਚ ਜਿਹੜੀ ਕਿ ਅੱਗ ਲੱਗ ਗਈ ਸੀ। ਤਾਂ ਉਧਰਲੇ ਪਾਸੇ ਦੀਆਂ ਵੀ ਤਸਵੀਰਾਂ ਨੇ ਜਿਹੜੀਆਂ ਕਿ ਉਹ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਦੁਕਾਨਾਂ ਦੇ ਮੂਹਰਿਓਂ ਸ਼ਟਰ ਹੀ ਪੂਰੀ ਤਰ੍ਹਾਂ ਦੇ ਨਾਲ ਉੱਡੇ ਹੋਏ ਨੇ, ਤਾਂ ਕਈ ਲੋਕ ਨੇ ਜਿਹੜੇ ਉਹ ਜ਼ਖਮੀ ਹੋਏ ਨੇ। ਤਾਂ ਸਵੇਰ ਦੀਆਂ ਜਿਹੜੀਆਂ ਕਿ ਤਸਵੀਰਾਂ ਨੇ ਘਟਨਾ ਸਥਲ ਦੀਆਂ ਉਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਸੋ ਪ੍ਰਸ਼ਾਸਨ ਦੀ ਵੀ ਜ਼ਰੂਰ ਗੱਲ ਕਰਨੀ ਬਣਦੀ ਹੈ, ਕਿਉਂਕਿ ਪ੍ਰਸ਼ਾਸਨ ਦੇ ਵੱਲੋਂ ਵੀ ਰਾਤੀ ਜਿਵੇਂ ਹੀ ਹਾਦਸਾ ਵਾਪਰਦਾ ਹੈ, ਪਿੰਡ ਵਾਲਿਆਂ ਦੇ ਦੱਸਣ ਮੁਤਾਬਕ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਹੁਸ਼ਿਆਰਪੁਰੋਂ ਹੀ ਨਹੀਂ ਬਲਕਿ ਆਦਮਪੁਰ ਡਿਸਟ੍ਰਿਕਟ ਜਲੰਧਰ ਵਾਲੀ ਸਾਈਡ ਤੋਂ ਵੀ ਆਉਂਦੀਆਂ ਨੇ, ਅੱਗ ਤੇ ਕਾਬੂ ਮੁਸ਼ੱਕਤ ਦੇ ਨਾਲ ਪਾਇਆ ਜਾਂਦਾ ਹੈ। ਤਾਂ ਅਸੀਂ ਵੀ ਇੱਕ ਪਰਮਪਿਤਾ ਪਰਮਾਤਮਾ ਦੇ ਅੱਗੇ ਅਰਦਾਸ ਕਰਦੇ ਹਾਂ, ਜਿਹੜੇ ਲੋਕ ਇਸ ਹਾਦਸੇ ਦਾ ਸ਼ਿਕਾਰ ਹੋਏ ਨੇ ਉਹ ਸਹੀ ਸਲਾਮਤ ਹੋਣ, ਕਿਸੇ ਦਾ ਵੀ ਜਿਹੜਾ ਕਿ ਜਿਹੜੇ ਗੰਭੀਰ ਜ਼ਖਮੀ ਵੀ ਨੇ ਉਹਨਾਂ ਦਾ ਵੀ ਕੋਈ ਜਾਨੀ ਨੁਕਸਾਨ ਨਾ ਹੋਵੇ ਤੇ ਉਹ ਠੀਕ ਹੋ ਕੇ ਆਪਣੇ ਘਰ ਪਰਤ ਸਕਣ। ਸੋ ਅਗਲੀ ਜਿਹੜੀ ਕਿ ਅਪਡੇਟ ਆਵੇਗੀ ਉਹ ਵੀ ਤੁਹਾਡੇ ਨਾਲ ਜਲਦੀ ਸਾਂਝੀ ਕਰਦੇ ਕਰਾਂਗੇ। ਤੁਸੀਂ ਜੁੜੇ ਰਹੋ jagbani ਟੀਵੀ ਦੇ ਨਾਲ।
ਤੇ ਸਰਕਾਰੀ ਵਾਲੇ ਪਤਾ ਨਹੀਂ ਕਿਹੜੇ, ਉਹਨਾਂ ਨੇ ਡਰਿੰਕ ਕੀਤੀ ਸੀਗੀ।
ਹਾਂ।
ਉਹਨਾਂ ਨੇ ਡਰਿੰਕ ਕੀਤੀ ਤਾਂ ਉਹ ਸਾਡੇ ਬੰਦਿਆਂ ਦੇ ਕਾਲਰ ਨੂੰ ਫੜ ਕੇ ਕਹਿੰਦੇ ਮੈਂ ਵੀ ਫਾਇਰ ਹੋ ਗਿਆ। ਮੈਂ ਕਿਹਾ ਭਾਜੀ ਅਸੀਂ ਵੀ ਤਾਂ ਅੱਗ ਬੁਝਾਉਣ ਵਾਲੇ ਆ, ਵੀ ਅੱਗ ਬੁਝਾਉਣ ਆਏ ਆ।
ਹਾਂ।
ਤੇ ਸਾਡੇ ਬੰਦਿਆਂ ਦੇ ਕਾਲਰ ਫੜ ਕੇ ਉਹਨਾਂ ਦਾ ਕਾਲਰ ਖਿੱਚਿਆ।
ਕੌਣ ਹੈ, ਕੌਣ ਸੀ?
ਇਹ ਨਹੀਂ ਪਤਾ ਭਾਜੀ, ਇਹਨਾਂ ਦੇ ਪਿੱਛੇ ਪਿੱਛੇ ਸੀ, ਉਹ ਵੀ ਫਾਇਰ ਬ੍ਰਿਗੇਡ ਵਾਲੇ, ਫਾਇਰ ਬ੍ਰਿਗੇਡ ਵਾਲੇ ਹੀ ਸੀਗੇ।
ਫਾਇਰ ਗੇਟ ਵਾਲੇ। ਤੁਹਾਡੇ ਭਾਜੀ ਕਿਹੜਾ, ਕੀ ਨਾਂ ਤੁਹਾਡਾ? ਕਿਹੜੇ ਮਹਿਕਮੇ ਤੋਂ? ਹੁਸ਼ਿਆਰਪੁਰੋਂ ਆਏ ਹੋ? ਕੀ ਕੀਤਾ ਤੁਹਾਡੇ ਨਾਲ ਉਹਨਾਂ ਨੇ?
ਕੁਛ ਵੀ ਨਹੀਂ, ਐਵੇਂ ਬਦਤਮੀਜ਼ੀ। ਮੈਂ ਕਹਿੰਦਾ ਫਾਇਰ ਅਫਸਰ ਅਸੀਂ ਆ ਸਾਰੇ।
ਠੀਕ।
ਦੇਖ ਰਹੇ ਹੋ ਸਾਹਮਣੇ ਸੜਕ ਤੇ ਟੈਂਕਰ ਖੜਿਆ ਹੈ। ਐਤਕੀ ਸਿਰਫ ਅਜੇ ਤੱਕ ਸਿਰਫ ਆਈਡੀਆ ਲਗਾਇਆ ਜਾ ਸਕਦਾ ਹੈ, ਸਾਰਾ ਕੁਝ ਅੰਡਰ ਇਨਵੈਸਟੀਗੇਸ਼ਨ ਅੰਡਰ ਇਨਵੈਸਟੀਗੇਸ਼ਨ ਹੈ। ਉਸ ਤੋਂ ਬਾਅਦ ਹੀ ਪ੍ਰੋਪਰ ਤਫਤੀਸ਼ ਤੋਂ ਬਾਅਦ ਤੁਹਾਨੂੰ ਅ, ਪੱਕੇ ਤੌਰ ਤੇ ਦੱਸ ਸਕਦੇ ਹਾਂ। ਬਟ ਜਿਵੇਂ ਸਾਹਮਣੇ ਲੱਗ ਰਿਹਾ ਹੈ ਕਿ ਇੱਕ ਰੋਡ ਐਕਸੀਡੈਂਟ ਕਰਕੇ ਜਿਹੜੀ ਹੈ ਅ, ਅੱਗ ਲੱਗੀ ਹੈ ਔਰ ਹੁਣ ਤੱਕ ਵੀਹ ਪੇਸ਼ੈਂਟ ਸਾਡੇ ਸਿਵਲ ਹਸਪੀਟਲ ਦੇ ਵਿੱਚ ਐਡਮਿਟਡ ਨੇ ਔਰ ਅੰਡਰ ਵਿਦ ਬਰਨ ਇੰਜਰੀਜ਼ ਉੱਥੇ ਐਡਮਿਟਡ ਨੇ। ਕੋਈ ਸੀਰੀਅਸ ਵੀ ਨੇ, ਕੋਈ ਲਾਈਟਲੀ ਬਰਨਡ ਵੀ ਨੇ, ਬਟ ਟੀਮ ਸਾਡੀ ਆਲਰੇਡੀ ਉੱਥੇ ਅਲਰਟ ਕਰ ਦਿੱਤੀ ਗਈ ਸੀ ਜਿਵੇਂ ਹੀ ਸਾਨੂੰ ਮੈਸੇਜ ਲੱਗਿਆ ਸੀ, ਤੇ ਉੱਥੇ ਸਾਰੇ ਡਾਕਟਰ ਸਾਹਿਬਾਨ, ਸਾਰੀ ਮੈਡੀਕਲ ਫੈਸਿਲਿਟੀਜ਼, ਦਵਾਈ ਔਰ ਸਾਰਾ ਅਰੇਂਜਮੈਂਟ ਇਨ ਪਲੇਸ ਹੈ, ਉੱਥੇ ਇਲਾਜ ਚੱਲਦਾ ਪਿਆ।
ਮੈਮ, ਕੈਜੂਅਲਟੀ ਦਾ ਵੀ ਕੋਈ ਹੈ ਕਿ ਕੈਜੂਅਲਟੀਆਂ ਕੈਜੂਅਲਟੀ ਬਾਰੇ ਵੀ ਹੈ?
ਇੱਕ ਕੈਜੂਅਲਟੀ ਇੱਕ ਕੈਜੂਅਲਟੀ ਅਜੇ ਤੱਕ ਰਿਪੋਰਟ ਹੋ ਰਹੀ ਹੈ। ਜਿਵੇਂ ਜਿਵੇਂ ਹੋਰ ਜਾਣਕਾਰੀ ਮਿਲਦੀ ਹੈ, ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ।
ਮਾਲੀ ਮਾਲੀ ਨੁਕਸਾਨ ਕਿੰਨਾ ਕੁ ਹੋਇਆ ਲੋਕਾਂ ਦਾ, ਘਰਾਂ ਦੁਕਾਨਾਂ ਦਾ?
ਦੇਖੋ, ਤੁਸੀਂ ਦੇਖ ਰਹੇ ਹੋ ਜੀ, ਅਜੇ ਵੀ ਫਾਇਰ ਟੈਂਡਰਸ ਜਲੰਧਰ, ਫਗਵਾੜਾ, ਦਸੂਆ, ਹੁਸ਼ਿਆਰਪੁਰ ਸਾਰੇ ਪਾਸਿਓਂ ਆ ਕੇ ਇਸ ਵੇਲੇ ਵੀ ਕੰਮ ਕਰ ਰਹੇ ਨੇ। ਸਾਡੀ ਪਹਿਲੀ ਪ੍ਰਾਇੋਰਟੀ ਇਹ ਹੈ ਕਿ ਸਭ ਤੋਂ ਪਹਿਲਾਂ ਜਾਨੀ ਨੁਕਸਾਨ ਨੂੰ ਬਚਾਇਆ ਜਾਵੇ ਔਰ ਇੱਕਦਮ ਫਾਇਰ ਨੂੰ ਹੰਡਰਡ ਪਰਸੈਂਟ ਐਕਸਟਿੰਗੁਇਸ਼ ਕਰਕੇ ਹੋਰ ਕੋਈ ਗੈਸ ਦੇ ਰਿਮੇਨਿੰਗ ਐਲੀਮੈਂਟਸ ਨਾ ਹੋਣ, ਉਹਨੂੰ ਪੱਕਾ ਕਰਨ ਲਈ ਨਸਰਾਲਾ ਤੋਂ ਤੇ ਆਦਮਪੁਰ ਏਅਰਫੋਰਸ ਸਟੇਸ਼ਨ ਤੋਂ ਵੀ ਟੀਮਸ ਆਈਆਂ ਹੋਈਆਂ ਨੇ। ਅਸੀਂ ਪਹਿਲਾਂ ਉਹ ਕਨਫਰਮ ਕਰਾਂਗੇ, ਉਸ ਤੋਂ ਬਾਅਦ ਜਿਹੜੀ ਅਸੈਸਮੈਂਟ ਮਾਲੀ ਨੁਕਸਾਨ ਦੀ ਹੈ, ਉਹ ਚੱਲਦੀ ਰਹੇਗੀ ਔਰ ਬਣਦਾ ਮੁਆਵਜ਼ਾ ਉਹਨਾਂ ਨੂੰ ਦਿੱਤਾ ਜਾਏਗਾ।
ਮੈਡਮ, ਕਾਰਨ ਕੀ ਹੋਇਆ, ਮਤਲਬ ਅ, ਹਾਦਸੇ ਦਾ ਕਾਰਨ ਕੀ ਸੀ?
ਦੇਖੋ ਜੀ, ਸਾਰਾ ਕੁਝ ਇਨਵੈਸਟੀਗੇਸ਼ਨ ਤੋਂ ਬਾਅਦ ਸਾਹਮਣੇ ਆਏਗਾ, ਲੇਕਿਨ ਜਿਵੇਂ ਤੁਸੀਂ ਦੇਖ ਰਹੇ ਹੋ, ਅ, ਇਸ ਵੇਲੇ ਇਦਾਂ ਲੱਗਦਾ ਹੈ ਕਿ ਰੋਡ ਐਕਸੀਡੈਂਟ ਕਰਕੇ, ਜਿ- ਜਿਹਦੇ ਵਿੱਚ ਗੈਸ ਟੈਂਕਰ ਇਨਵੋਲਵਡ ਸੀ, ਉਹਦੇ ਕਰਕੇ ਗੈਸ ਐਮਿਟ ਹੋਈ ਹੈ। ਤੇ
ਮੈਮ, ਇੱਕ ਲਾਸਟ ਸਵਾਲ ਹੈ, ਇਹ ਜੋ ਵੀ ਲੋਕ ਸੀਗੇ ਆਲੇ ਦੁਆਲੇ ਰਹਿੰਦੇ ਪਏ ਸੀਗੇ ਜਾਂ ਇੱਥੋਂ ਸੜਕ ਤੋਂ ਹੀ ਜਿਹੜੇ ਕਿ ਪਾਸ ਔਨ ਕਰਦੇ ਪਏ ਸੀਗੇ, ਇਹ ਕੁਝ ਕਨਫਰਮ ਹੈ ਹਾਲੇ?
ਦੇਖੋ ਜੀ, ਜਿਸ ਸਮੇਂ ਤੇ ਇਨਸੀਡੈਂਟ ਹੋਇਆ ਹੈ, ਇਦਾਂ ਲੱਗਦਾ ਹੈ ਕਿ ਇੱਥੇ ਦੇ ਰੈਜ਼ੀਡੈਂਟਸ ਹੀ ਨੇ, ਲੇਕਿਨ ਬਾਕੀ ਕੁਝ ਪ੍ਰਵਾਸੀ, ਕੁਝ ਕੁਝ ਤੁਸੀਂ ਦੇਖ ਰਹੇ ਹੋ ਸਾਰਾ ਇੰਡਸਟਰੀ ਦਾ ਏਰੀਆ ਹੈ, ਕੁਝ ਪ੍ਰਵਾਸੀ ਲੋਕ ਵੀ ਸੀਗੇ। ਬਾਕੀ ਮੌਕੇ ਤੇ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਉਸ ਤੋਂ ਬਾਅਦ ਤੁਹਾਨੂੰ ਸਾਰੀ ਜਾਣਕਾਰੀ।
ਇੱਥੇ ਕਰ ਮੌਕੇ ਤੋਂ ਪਹੁੰਚੇ ਹੋ, ਪਿੰਡ ਵਾਲੇ ਨੇ ਧਰਨਾ ਵੀ ਹੁਣ ਲਾ ਦਿੱਤਾ ਹੈ, ਕਹਿੰਦੇ ਇਲੀਗਲ ਇਹ ਗੈਸ ਪਲਾਂਟ ਇੱਥੇ ਜਿਹੜਾ ਚੱਲਦਾ ਹੈ ਭਰਨ ਭਰਾਉਣ ਦਾ ਕੰਮ। ਤੁਸੀਂ ਹੁਣ ਮੌਕੇ ਤੇ ਪਹੁੰਚੇ ਹੋ, ਕੀ ਗੱਲਬਾਤ ਹੋਈ ਹੈ?
ਇਹਦੇ ਵਿੱਚ ਦੇਖੋ, ਜਿਹੜਾ ਇਹ- ਇਹਦੇ ਚੀਜ਼ ਦੇ ਵਿੱਚ ਸਾਡੀ ਇਨਵੈਸਟੀਗੇਸ਼ਨ ਹੋ ਰਹੀ ਹੈ। ਫਿਲਹਾਲ ਅਸੀਂ ਐਕਸੀਡੈਂਟ ਦਾ ਪਰਚਾ ਦਰਜ ਕਰ ਦਿੱਤਾ ਆ। ਜਿਹੜਾ ਲੋਕਾਂ ਨੇ ਹੁਣ ਸਾਨੂੰ ਦੱਸਿਆ ਵੀ ਆਲੇ ਦੁਆਲੇ ਜਿਹੜਾ ਕਰਕੇ ਵੀ ਪਲਾਂਟਾਂ ਦੇ ਵਿੱਚ ਇਹ ਚੀਜ਼ ਹੋ ਰਹੀ ਹੈ, ਉਹਦੀ ਵੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਆ ਔਰ ਵੱਡੇ ਲੈਵਲ ਦੇ ਉੱਤੇ ਕਈ ਬੰਦੇ ਅਸੀਂ ਰਾਉਂਡ ਅਪ ਵੀ ਕਰ ਲਏ ਹੈਗੇ ਆ। ਜੋ ਜੋ ਵੀ ਪਾਰਟ ਆਫ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆ, ਉਹ ਤੱਥਾਂ ਦੇ ਆਧਾਰ ਤੇ ਲਿਆ ਕੇ ਕੀਤਾ ਜਾਊਗਾ, ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਊਗੀ।
ਤੱਕ ਮੌਤਾਂ ਕਿੰਨੀਆਂ ਕੁ ਹੋ ਗਈਆਂ ਜੀ?
ਮੌਤਾਂ ਹਜੇ ਅ, ਮੈਂ ਪ੍ਰੋਪਰ ਸ਼ੋਰ ਨਹੀਂ ਹੈਗਾ, ਕਿਉਂਕਿ ਹਜੇ ਤਾਂ ਹਸ- ਕੋਈ ਲਵਾਸਾ ਹਸਪੀਟਲ ਬੈਠਾ, ਕੋਈ ਸਿਵਲ ਹਸਪੀਟਲ ਬੈਠਾ, ਕੋਈ ਲੋਕਲ ਲੈਵਲ ਦੇ ਉੱਤੇ ਚਲ ਗਿਆ, ਜਿੱਦਾਂ ਦਾ ਰਾਤ ਦਾ ਸੁਨੇਹਾ ਸੀ। ਇਹਦੇ ਵਿੱਚ ਹੁਣ ਸਾਡੇ ਆਫੀਸਰ, ਸਾਡੇ ਐਸਐਸਪੀ ਸਾਹਿਬ ਵੀ ਉੱਧਰ ਗਏ ਹੋਏ ਆ, ਮੈਂ ਮੌਕੇ ਤੇ ਪਹੁੰਚਾਂ ਤਾਂ ਕਿ ਕੋਈ ਹੋਰ ਨਾ ਆਵੇ, ਕਿਉਂਕਿ ਜਦੋਂ ਇਹ ਘਟਨਾ ਵਾਪਰਦੀ ਹੈ ਤੇ ਲੋਕੀ ਜ਼ਿਆਦਾ ਜ਼ਿਆਦਾ ਦੇਖ ਲੈਂਦੇ, ਧਿਆਨ ਬੰਦੇ ਦਾ ਉਧਰ ਹੀ ਚਲੇ ਜਾਂਦਾ, ਤਾਂ ਇਦਾਂ ਦਾ ਇਨਸੀਡੈਂਟ ਹੋਵੇ। ਫਿਲਹਾਲ ਮੇਰਾ ਫੋਕਸ ਇਹਦੇ ਤੇ ਤੇ ਹੈਗਾ ਵੀ ਗੱਡੀ ਕਿੰਨੇ ਵਜੇ ਨਿਕਲੀ, ਕਿੰਨੇ ਵਜੇ ਨਹੀਂ ਨਿਕਲੀ, ਉਹ ਇਨਵੈਸਟੀਗੇਸ਼ਨ ਤੁਹਾਨੂੰ ਸਾਰਾ ਕਲੀਅਰ ਕਰ ਰਹੇ ਹਾਂ ਥੋੜ੍ਹੀ ਦੇਰ।
Sir, F I R by name ਕੀਤੀ ਗਈ ਹੈ ਕਿ unknown?
F I R Unknown ਬੰਦੇ ਤੇ ਕੀਤੀ ਗਈ ਹੈ, ਕਿਉਂਕਿ ਇਹਦੇ ਵਿੱਚ ਹੁਣ ਅਸੀਂ ਪਲਾਂਟ ਲਿਆ, ਰਾਤ ਸੀਗਾ, ਰਾਤ ਦਾ ਸਾਡਾ ਇਹ ਸੀ ਵੀ ਬ- ਘੱਟ ਤੋਂ ਘੱਟ ਜਿਹੜੀ ਆ ਉਹ ਲੋਕਾਂ ਦਾ ਜਿਹੜਾ ਅ, ਜਾਨ ਮਾਲ ਦਾ ਨੁਕਸਾਨ ਹੋਵੇ। ਹੁਣ ਸਾਡੇ ਐਸਐਚਓ ਉੱਥੇ ਮੌਕੇ ਤੇ ਬੈਠੇ ਹੋਏ ਆ ਵੀ ਕਿੰਨੇ ਵਜੇ ਟਰੱਕ ਆਇਆ, ਕਿੰਨੇ ਵਜੇ ਕਿੰਨੇ ਮੀਟ੍ਰਿਕ ਟਨ ਇਹਦੇ ਵਿੱਚ ਗੈਸ ਹੋਈ, ਕੌਣ ਓਨਰ ਸੀ ਤੇ ਕੌਣ ਇਹਦਾ ਗਾਹ ਡਰਾਈਵਰ ਰੱਖਿਆ ਸੀ। ਉਹ ਸਾਨੂੰ ਓਨਰਸ ਦਾ ਜਿਹੜਾ ਰਿਕਾਰਡ ਅਸੀਂ ਕਢਾ ਰਹੇ ਹਾਂ ਔਰ ਇਹ- ਇਹਨਾਂ ਦੀ ਸੀਸੀਟੀਵੀ ਫੁਟੇਜ ਵੀ ਲੈ ਰਹੇ ਹਾਂ ਵੀ ਕਿੰਨੇ ਵਜੇ ਆਊਟ ਹੋਇਆ ਤੇ ਕਿੰਨੀ ਗੈਸ ਸੀ।
ਪਿੰਡ ਵਾਲਿਆਂ ਦਾ
ਤੇ ਤੁਹਾਨੂੰ ਵੀ ਪਿੰਡ ਵਾਲਿਆਂ ਨੇ ਦੱਸਿਆ ਕਿ ਇਲੀਗਲ ਚੱਲ ਰਿਹਾ ਸੀਗਾ, ਤੁਹਾਡੇ ਕੋਲ ਵੀ ਸਾਂਝ ਕੀਤੀ ਉਹਨਾਂ ਨੇ?
ਹਾਂ, ਹੁਣ ਸਾਡੇ ਮੇਰੇ ਸਾਹਮਣੇ ਆਇਆ, ਲੋਕੀ ਵੱਖ-ਵੱਖ ਕਰ ਰਿਹਾ ਵੀ ਇੱਥੇ ਇੱਕ ਪਲਾਟ ਸੀਗਾ, ਉਹਦੇ ਵਿੱਚ ਕਰਦੇ ਆ। ਉਹ ਸਾਰੀਆਂ ਟੀਮਾਂ ਸਾਡੀਆਂ ਆਲਰੇਡੀ ਰਾਤ ਦੀਆਂ ਇਹਦੇ ਤੇ ਵਰਕ ਕਰ ਰਹੀਆਂ, ਉਹ ਵੀ ਤੁਹਾਡੇ ਸਾਹਮਣੇ ਸਾਰਾ ਅਸੀਂ ਸਿਸਟਮ ਇਹਦੇ ਵਿੱਚ ਕਲੀਅਰ ਕਰਾਂਗੇ।
ਇੱਥੋਂ ਕੁਝ ਹੀ ਮੀਟਰ ਦੀ ਦੂਰੀ ਤੇ ਸਰ ਇੱਕ ਕਠਾਰ ਵੱਲ ਜਾਂਦੇ ਨੂੰ ਵਿਸ਼ਵਕਰਮਾ ਮੰਦਿਰ ਹੈ, ਤਾਂ ਉਹਦੇ ਉੱਥੇ ਵੀ ਕਹਿੰਦੇ ਇਹੀ ਕੰਮ ਚੱਲਦਾ ਦੋ ਨੰਬਰ 'ਚ।
ਹਾਂ, ਮੈਨੂੰ ਵੀ ਹੁਣੇ ਦੱਸਿਆ ਇਹਨਾਂ ਨੇ, ਉਹਦੇ ਲਾਗੇ ਵੀ ਦੱਸਦੇ ਆ, ਕਹਿੰਦੇ ਹੈਗਾ, ਉਹ ਵੀ ਅਸੀਂ ਸਾਰਾ ਹੀ ਇਨਵੈਸਟੀਗੇਸ਼ਨ ਕਰ ਰਹੇ, ਸਾਡੀ ਇੱਕ ਵੱਖ ਟੀਮ ਲੱਗੀ ਹੋਈ ਹੈ ਜੀ।
ਕਿੰਨੇ
ਜਿਹੜਾ ਲੋਕਾਂ ਦੇ ਘਰਾਂ ਦਾ ਨੁਕਸਾਨ ਹੋਇਆ, ਉਹਦੇ ਲਈ ਮੁਆਵਜ਼ੇ ਦੇ।
ਜੇ ਉਹਦੇ ਲਈ ਮੁਆਵਜ਼ਾ ਜਿਹੜਾ ਦੇਖੋ ਪ੍ਰਸ਼ਾਸਨ ਉਹਦੇ ਲਈ ਮੁਆਵਜ਼ਾ ਦੇਣ ਲਈ ਰੈਡੀ ਹੈਗਾ, ਉਹ ਵੀ ਸਾਰਾ ਇਹਦਾ ਐਨਾਲਿਸਿਸ ਕਰ ਰਿਹਾ, ਉਹ ਵੀ ਜਲਦੀ ਇਹਦਾ ਕਲੀਅਰ ਕਰਨਗੇ ਸਾਨੂੰ ਆਸ਼ਵਾਸਨ ਦੇਣੇ।
ਕਿੰਨੇ ਕੁ ਬੰਦੇ ਰਾਉਂਡ ਅਪ ਕੀਤੇ ਜੀ ਪੁੱਛਗਿੱਛ
ਦੇਖੋ, ਰਾਤ ਤਿੰਨ ਚਾਰ ਬੰਦੇ ਅਸੀਂ ਰਾਉਂਡ ਅਪ ਕਰ ਲਿਆ, ਜਿਹੜੇ ਜਿਨ੍ਹਾਂ ਜਿਨ੍ਹਾਂ ਦਾ ਵੀ ਚੀਜ਼ ਸਾਹਮਣੇ ਆਈ ਹੈਗਾ, ਉਹ ਅਸੀਂ ਰਾਤ ਹੀ ਰਾਉਂਡ ਅਪ ਕਰ ਲਿਆ ਸੀ।
ਜਿਹੜੇ ਪਲਾਂਟ ਦੇ ਨਾਲ ਸੰਬੰਧਿਤ?
ਬਾਕੀ ਟੀਮਾਂ ਗਈਆਂ ਪਲਾਟ ਦੇ ਨਾਲ ਵੀ ਸੰਬੰਧਿਤ ਆ, ਕੁਝ ਜਿਹੜੇ ਇੱਦਾਂ ਦੇ ਕ- ਕੰਮ ਵੀ ਕਰਦੇ ਹੈਗੇ ਸੀ, ਉਹ ਬੰਦੇ ਅਸੀਂ ਕੀਤੇ ਹੋਏ ਆ, ਉਹ ਅਸੀਂ ਤੁਹਾਨੂੰ ਬਾਅਦ ਵਿੱਚ ਇਨਵੈਸਟੀਗੇਸ਼ਨ ਕਲੀਅਰ ਕਰਦੇ ਹਾਂ।
ਸਰ, ਰਾਤ ਦੇ ਹਾਦਸੇ ਬਾਅਦ ਤੋਂ ਵੀ ਹਜੇ ਤੱਕ ਵੀ ਜੋ ਟਰੱਕ ਡਰਾਈਵਰ ਨੇ ਉਹ ਨਹੀਂ ਹਟੇ, ਅ, ਢਾਬਿਆਂ ਦੇ ਕੋਲ ਹੀ ਹਜੇ ਤੱਕ ਵੀ ਗੱਡੀਆਂ ਖੜੀਆਂ ਨੇ।
ਦੇਖੋ ਜੀ, ਇਹ ਸਾਰੇ ਹੀ ਲੋਕਾਂ ਦੀ ਜਦੋਂ ਆਪਣੇ ਸਾਡੀ ਬਦਕਿਸਮਤੀ ਆ ਵੀ ਆਪਾਂ ਜਦੋਂ ਘਟਨਾ ਵਾਪਰ ਜਾਂਦੀ ਉਸ ਤੋਂ ਬਾਅਦ ਸਾਰੇ ਸਵਾਲ ਜਵਾਬ ਕਰਦੇ ਆ। ਕਦੀ ਵੀ ਕਿਸੇ ਨੇ ਪਹਿਲੋਂ ਇਹ ਧਿਆਨ ਦੇ ਵਿੱਚ ਨਹੀਂ ਲਿਆਂਦਾ ਵੀ ਜਿਹੜੀ ਰੋਡ ਤੇ ਗੱਡੀ ਖੜੀ ਆ, ਰੋਡ ਤੇ ਗੱਡੀ ਖੜ੍ਹਨੇ ਵੈਸੇ ਹੀ ਜੁਰਮ ਹੈਗਾ। ਹੁਣ ਸਾਰੇ ਹੀ ਆਪਾਂ ਗੱਲਾਂ ਕਰ ਰਹੇ ਹਾਂ, ਜਦੋਂ ਘਟਨਾ ਵਾਪਰ ਜਾਂਦੀ ਉਦੋਂ ਸਾਰਾ ਹੀ ਸਮਾਜ ਗੱਲਾਂ ਕਰਨ ਲੱਗ ਪੈਂਦਾ। ਪ੍ਰਾਈਮ ਤਾਂ ਜ਼ਿੰਮੇਵਾਰੀ ਚਾਹੀਦੀ ਆ, ਅਗਰ ਤੁਹਾਡੇ ਏਰੀਏ ਦੇ ਵਿੱਚ ਕੋਈ ਗੱਡੀ ਵਗੈਰਾ ਖੜ੍ਹਦੀ ਹੈਗੀ ਤਾਂ ਤੁਸੀਂ ਇਨਫੋਰਮ ਕਰੋ, ਪੁਲਿਸ ਨੂੰ ਇਨਫੋਰਮ ਕਰੋ, ਪ੍ਰਸ਼ਾਸਨ ਨੂੰ ਇਨਫੋਰਮ ਕਰੋ, ਕਿਉਂਕਿ ਇਹਦੇ ਵਿੱਚ ਤਾਂ ਖਤਰਨਾਕ ਇੱਕ ਬੰਬ ਲੈ ਕੇ ਘੁੰਮ ਰਹੇ ਆ, ਠੀਕ ਨਹੀਂ?
ਜੀ,
ਇਹ ਪਬਲਿਕ ਦਾ ਵੀ ਸਹਿਯੋਗ ਤੋਂ ਬਗੈਰ ਇਹ ਚੀਜ਼ਾਂ ਕਲੀਅਰ ਨਹੀਂ ਕੀਤੀਆਂ ਜਾ ਸਕਦੀਆਂ। ਫਿਰ ਜਦੋਂ ਇੱਦਾਂ ਦੀ ਘਟਨਾ ਵਾਪਰ ਜਾਂਦੀ, ਫਿਰ ਇੱਦਾਂ ਦੇ ਅਕਸਰ ਸਵਾਲ ਜਵਾਬ ਹੁੰਦੇ ਆ ਜੀ।
thank you sir.
Thank you.